ਇਹ ਟੈਂਪੂ ਹੈਗਾ ਹੈ ਬੱਚੇ ਬੈਠੇ ਪਏ ਆ ਜੀਐਮਐਸ ਸਕੂਲ ਦੇ ਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੂਜਾ ਨਹੀਂ ਹੈਗਾ ਸੇਫਟੀ ਹੈ ਨਹੀਂ ਪਿੱਛੇ ਨੰਨੋ ਦੇ ਲੱਤਾਂ ਲੰਗਾ ਕੇ ਬੈਠੇ ਪਏ ਆ ਐ ਫਿਊ ਮੋਮੈਂਟਸ ਲੇਟਰ ਇਹ ਆਪਣਾ ਕਹਿੰਦੇ ਆ ਨੇ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਇੱਕ ਆਟੋ ਦੇ ਵਿੱਚ ਸਕੂਲ ਦੇ ਬੱਚੇ ਸਵਾਰ ਸੀਗੇ ਤੇ ਪਿੱਛੇ ਚਾਰ ਬੱਚੇ ਬੈਠੇ ਸੀ ਜਦੋਂ ਬੱਚੇ ਬੈਠੇ ਸੀ ਉਹਨਾਂ ਦੀ ਕੋਈ ਸੇਫਟੀ ਨਹੀਂ ਸੀ ਹੈਗੀ ਇਹ ਫਿਰ ਕੱਲ ਜਿਹੜਾ ਟੈਂਪੂ ਅਸੀਂ ਇਹਦੀ ਭਾਲ ਕਰਕੇ ਟੈਂਪੂ ਆਪਣੇ ਕੋਲ ਮੰਗਾ ਲਿਆ ਉਸ ਤੋਂ ਬਾਅਦ ਇਹ ਟੈਂਪੂ ਦੀ ਯੂਨੀਅਨ ਦੇ ਸਾਰੇ ਨੁਮਾਇੰਦੇ ਤੇ ਪ੍ਰਧਾਨ ਤੇ ਟੈਂਪੂ ਦਾ ਮਾਲਕ ਜਿਹੜਾ ਉਹ ਵੀ ਆਇਆ ਜਿਨੇ ਮਾਫੀ ਵੀ ਮੰਗੀ ਨੇ ਮੇਰੇ ਕੋਲ ਗਲਤੀ ਹੋ ਗਈ ਹੈ ਤੇ ਮੈਂ ਅੱਗੇ ਤੇ ਹੋਰ ਹਰਕਤ ਨਹੀਂ ਕਰਦਾ ਇਹਨੂੰ ਫਿਰ ਅਸੀਂ ਹਦਾਇਤ ਕੀਤੀ ਕਿ ਤੁਸੀਂ ਆਪਣੇ ਟੈਂਪੂ ਦੇ ਪਿੱਛੇ ਜਾਲੀ ਲਾ ਕੇ ਕੋਈ ਇਦਾਂ ਦਾ ਸਿਸਟਮ ਬਣਾਓ ਜਿਹਦੇ ਵਿੱਚੋਂ ਬੱਚੇ ਜਿਹੜੇ ਆ ਉਹ ਸੇਫ ਹੋਣ ਬੱਚਾ ਕੋ गिर ਨਾ ਸਕੇ ਇਹਨਾਂ ਵਿੱਚ ਜਿਸ ਤਰ੍ਹਾਂ ਆਪਾਂ ਕੱਲ ਸ਼ਾਮ ਨੂੰ ਹੁਦਾਇਤਾਂ ਦਿੱਤੀਆਂ ਸੀ ਇਹਨਾਂ ਨੇ ਉਦਾਂ ਹੀ ਇੱਕਾ ਚੀਜ਼ ਬਣਾਈ ਹੈ ਜਾਲੀ ਲਾ ਕੇ ਉਹਨੇ ਦੱਸਣਾ ਚਾਹੁੰਦੇ ਆ ਤਾਂ ਤੁਸੀਂ ਬੈਠੋ ਖੰਡਾ ਸਰ ਥੱਜ ਬੈਠੋ ਅਲੰਤ ਜੀ ਤੁਸੀਂ ਬੈਠੋ ਸਿੰਘ ਸਰ ਤੁਸੀਂ ਬੈਠੋ ਦੇਖੋ ਆਰਾਮ ਨਾਲ ਬੈਠੋ ਕੋਈ ਆਰਾਮ ਨਾਲ ਬੈਠੋ ਆਹ ਪੁੱਲੇ ਰੰਗ ਪਾਓ ਮੈਂ ਬਾਤਾਂ ਲਾਉਂਦਾ ਮੈਂ ਬੈਠੋ ਆਰਾਮ ਨਾਲ ਬੈਠ ਕੇ ਬਾਤ ਲਾਓ ਕਿ ਨਾਲ ਭਾਣ ਜੀ ਤੁਸੀਂ ਬੈਠੋ ਹਾਂ ਬੈਠੇ ਇਹ ਅਸੀਂ ਇੱਕ ਡੈਮੋ ਦੇ ਰਹੇ ਹਾਂ ਇਹ ਸਮਝੋਗੇ ਸਕੂਲ ਦੇ ਬੱਚੇ ਬੈਠ ਗਏ ਜਦ ਕਿ ਇਹ ਸਕੂਲ ਦੇ ਬੱਚੇ ਨਹੀਂ ਸਿਆਣੇ ਬੰਦੇ ਆ ਬਸ ਲਾਓ ਜੀ ਹੁਣ ਲਾਓ ਇਹਦੇ ਵਿੱਚੋਂ ਸੋ ਨਾ ਕੋਈ ਹੱਥਾਂ ਨਾਲ ਆਣੋ ਜੀ ਹੁਣ ਇਹ ਤਿੰਨ ਜਿਹੜੇ ਬੱਚੇ ਸਿਆਣੇ ਬੰਦੇ ਆ ਬਿਲਕੁਲ ਈਜ਼ੀਲੀ ਬੈਠੇ ਆ ਕੋਈ ਤੰਗੀ ਕੋ ਤੁਹਾਨੂੰ ਕੋਈ ਬਿਲਕੁਲ ਨਹੀਂ ਸਰ ਤੁਸੀਂ ਨਾ ਸੂਟ ਕਰਦੇ ਹੋ ਤੰਗ ਬੈਠੇ ਆ ਯਾਨੀ ਕਿ ਬੱਚੇ ਛੋਟੇ ਨੇ ਚਾਰ ਬੱਚੇ ਵੀ ਬੈਠ ਸਕਦੇ ਆ ਹੁਣ ਇਹ ਚੀਜ਼ ਬਣਾ ਲਈ ਆ ਅਗਰ ਕੋਈ ਬੱਚਾ ਛੇਰਾਰਤੀ ਬੱਚਾ ਛੇਰਾਰਤੀ ਵੀ ਕਰਦਾ ਤੋ ਉਹ ਬੱਚਾ ਪਿੱਛੇ ਡੇਗ ਨਹੀਂ ਸਕਦਾ ਅਗਰ ਅੱਟੋ ਨੂੰ ਕੋਈ ਜੰਪ ਵੀ ਲੱਗ ਜਾਂਦਾ ਤੇ ਕੋਈ ਬੱਚਾ ਸੱਤ ਸੱਜੋੜ ਨਹੀਂ ਲੱਗ ਸਕਦੀ ਇਸੇ ਤਰੀਕੇ ਨਾਲ ਮੈਂ ਐਸੇ ਡਿਜ਼ਾਈਨ ਕੀਤੇ ਨੇ ਆ ਦੇਖੋ ਇਸ ਸਾਈਡ ਦੇ ਉੱਪਰ ਇਹ ਜਿਹੜੀ ਜਾਲੀ ਆ ਲਾਤੀ ਆ ਹੁਣ ਜਿਹੜਾ ਆਟੋ ਆ ਇਹ ਪੂਰੀ ਤਰ੍ਹਾਂ ਸਿਕਿਉਰ ਆ ਇੱਥੇ ਜਿੱਦਾਂ ਮਰਜ਼ੀ ਬੱਚੇ ਬੈਠਣ ਤੇ ਮੈਂ ਹੁਣ ਇਸੇ ਚੀਜ਼ ਕੋਈ ਤਾਰੋ ਜੀ ਜਾਂ ਕੋਈ ਬੱਚੇ ਤਾਰਨ ਨੂੰ ਖੋਲੋ ਖੋਲੋ ਆਲੋ ਹੁਣ ਇਹ ਤੋਂ ਬੱਚੇ ਆਰਾਮ ਨਾਲ ਜਿਹੜੇ ਆ ਖੇਮੇ ਉੱਤੇ ਸੱਗੇ ਤੇ ਮੈਂ ਇੱਕ ਇਹ ਹੀ ਚੀਜ਼ ਸਾਰੇ ਪੰਜਾਬ ਵਾਸੀਆਂ ਨੂੰ ਤੇ ਹੁਸ਼ਿਆਰਪੁਰ ਵਾਸੀਆਂ ਨੂੰ ਜਿਹੜੇ ਆਟੋ ਵਾਲੇ ਆ ਛੋਟੇ ਬੱਚੇ ਲੈ ਕੇ ਜਾਂਦੇ ਆ ਉਹਨਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਇਹ ਨਾਂ ਤੁਹਾਡਾ ਤੁਹਾਡਾ ਕੀ ਨਾਂ ਆਟੋ ਕਿਹਨਾਂ ਦਾ ਤੁਹਾਡਾ ਕੀ ਨਾਂ ਤੁਹਾਡਾ ਮੰਗੀ ਪੱਕਾ ਮਿਸਟਰ ਮੰਗੀ ਹਿਸ਼ਾਰਪੁਰ ਜੀ ਨੇ ਬਣਾਇਆ ਪਲੀਜ਼ ਇੱਤਾਂ ਦੇ ਤੁਸੀਂ ਬਣਾ ਕੇ ਫਿਰ ਬੱਚਿਆਂ ਨੂੰ ਲੈ ਕੇ ਜਾਓ ਤਾਂ ਕਿ ਬੱਚਿਆਂ ਦੀ ਜਿਹੜੀ ਸੇਫਟੀ ਆ ਹੋਵੇ ਕਿੱਥੇ ਅਸੀਂ ਇਹਨਾਂ ਦਾ ਚਲਾਨ ਕਰਨਾ ਸੀਗਾ ਔਰ ਜਿਹੜਾ ਆਫੈਂਸ ਦੇਖਿਆ ਤੇ ਚਲਾਨ ਬਹੁਤ ਮਹਿੰਗਾ ਸੀ ਅਗਰ ਉਹ ਮਹਿੰਗਾ ਚਲਾਨ ਕਰਦੇ ਆ ਤੇ ਮੈਨੂੰ ਮੇਰੇ ਦੇ ਵੀ ਛਿੰਨੀ ਕੇ ਦੀ ਦਿਹਾੜੀ ਐ ਇਹ ਪੂਰਾ ਹੀ ਨਹੀਂ ਸੀ ਕਰ ਸਕਦਾ ਇਸ ਕਰਕੇ ਅਸੀਂ ਕਿਹਾ ਵੀ ਕਿ ਜੇ ਬੰਦਾ ਗਲਤੀ ਮੰਨਦਾ ਤੇ ਅਸੀਂ ਉਹ ਬੰਦਿਆਂ ਨੂੰ ਹੁਣ ਇਤਾਂ ਦਾ ਨਹੀਂ ਕਰ ਦੇਣਾ ਕਿ ਉਹਦਾ ਪਰਿਵਾਰ ਜਿਹੜਾ ਰੋਟੀ ਤੋਂ ਵੀ ਮਤਹਾਜ ਹੋ ਜਾਏ ਹੁਣ ਇਹ ਚੀਜ਼ ਜਿੰਨਾ ਇਹਨੇ ਜੁਰਮਾਨਾ ਦੇਣਾ ਸੀਗਾ ਉਹਨੇ ਦੀ ਜਨੇ ਉਸ ਤੋਂ ਅਤਿਅਤ ਮੁੱਲ ਵਿੱਚ ਵੀ ਇਹ ਜਿਹੜਾ ਸਕੰਜਾ ਆਪਣਾ ਜਾਲੀ ਲਾ ਕੇ ਬਣਾ ਲਿਆ ਔਰ ਪੂਰੀ ਜ਼ਿੰਦਗੀ ਇਹਦੇ ਜਿਹੜਾ ਇਹ ਨਾਰ ਨਾਣਾ ਤੇ ਬੱਚਿਆਂ ਦੀ ਜਿਹੜੀ ਸੇਫਟੀ ਰਹਿਣੀ ਹੈ ਇਸੇ ਕਰਕੇ ਉਹ ਕਹਿੰਦੇ ਜੀ ਕਰੇ ਗਲਤੀ ਮੰਨ ਜਾਏ ਉਸੇ ਇਨਸਾਨ ਕਹਿੰਦੇ ਹਨ ਕਰੇ ਗਲਤੀ ਨਾ ਮੰਨੇ ਉਸੇ ਸ਼ੈਤਾਨ ਕਹਿੰਦੇ ਹਨ ਕਿਹਨੇ ਨੇ ਗਲਤੀ ਮੰਨੀ ਹੈ ਇਸ ਕਰਕੇ ਅਸੀਂ ਉਹਨਾਂ ਦਾ ਕੋਈ ਚਲਾਨ ਨਹੀਂ ਕਰਨਾ ਸਿਰਫ ਅਵੇਅਰਨੈਸ ਵਾਸਤੇ ਇਹ ਚੀਜ਼ ਜਿਹੜੀ ਹੈ ਇਹ ਬਣਵਾ ਲਈਏ ਨੇ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਲੀਜ਼ ਸਾਰੇ ਇਦਾਂ ਬਣਾ ਕੇ ਰੱਖੋ ਤਾਂ ਜੋ ਜਿਹੜੇ ਬੱਚੇ ਆ ਉਹਨਾਂ ਦੀ ਜਿਹੜੀ ਸੇਫਟੀ ਰਹੇ ਤੇ ਪੇਰੈਂਟਸ ਨੂੰ ਵੀ ਇਸਦੀ ਦਾ ਫਿਕਰ ਨਾ ਰਹੇ ਥੈਂਕ ਯੂ ਜੀ